ਛੋਟੀ ਨਦੀ ਦਾ ਮੈਂ ਹਾਂ ਮਲਾਹ ਬਣਿਆ, ਭਵ ਸਾਗਰ ਦਾ ਤੂੰ ਆ ਮਲਾਹ ਸਾਈਆਂ। ਅਸੀਂ ਜੀਵ ਹਾਂ ਪਾਪੀ ਤੈਨੂੰ ਭੁੱਲ ਜਾਂਦੇ, ਸਾਨੂੰ ਤੂੰ ਨਾ ਕਦੀ ਭੁੱਲੀਂ ਸਾਈਆਂ। ਜੇਕਰ ਮਿਹਰਬਾਨ ਹੋਏ ਤਾਂ ਮੇਤੇ ਇੱਕ ਗੱਲ ਮੇਰੀ ਵਿਸਾਰ ਦੇਵੀਂ। ਤੁਸੀਂ ਆਏ ਆ ਤੁਹਾਨੂੰ ਮੈਂ ਪਾਰ ਕੀਤਾ, ਮੈਂ ਜਾਵਾਂ ਜੇ ਪਾਰ ਉਤਾਰ ਦੇਵੀਂ। ਅੱਗੋਂ ਹੱਸ ਕੇ ਸਤਿਗੁਰ ਕਹਿਣ ਲੱਗੇ, ਗੱਲਾਂ ਮੰਨੀਆਂ ਮੈਂ ਤੇਰੀਆਂ ਸਾਰੀਆਂ ਹੀ। ਕੱਲਾ ਸੈਦਿਆ ਤੂੰ ਨਹੀਂ ਪਾਰ ਜਾਣਾ, 21 ਕੁੱਲਾਂ ਮੈਂ ਤੇਰੀਆਂ ਅੱਜ ਤੋਂ ਤਾਰੀਆਂ ਨੇ। ਸੈਦਾ ਆਖਦਾ ਕਰਾਂ ਕੀ ਸਿਫਤ ਤੇਰੀ, ਬਖਸ਼ ਦਿੱਤੇ ਤੂੰ ਮੇਰੇ ਗੁਨਾਹ ਸਾਈਆਂ। ਬਖਸ਼ ਦਿੱਤੇ ਤੂੰ ਮੇਰੇ ਗੁਨਾਹ ਸਾਈਆਂ। ਕਿਹੜੀ ਜੀਭਾਂ ਦੇ ਨਾਲ ਮੈਂ ਗੁਣ ਗਾਵਾਂ, ਤੂੰ ਤਾਂ ਬੜਾ ਏ ਬੇਪਰਵਾਹ ਸਾਈਆਂ। ਸੈਦਾ ਆਖਦਾ ਕਿਸ ਤੇ ਸਿਫਤ ਕਰਾਂ, ਬਖਸ਼ ਦਿੱਤੇ ਮੇਰੇ ਗੁਨਾਹ ਸਾਈਆਂ। ਬਖਸ਼ ਲਈਂ ਸੱਚੇ ਪਾਤਸ਼ਾਹ, ਬਖਸ਼।
Download Moj.